ਜਾ ਰਹੇ ਹੋ ਜਾਂ ਤੁਹਾਡਾ ਵੀਜ਼ਾ ਨਹੀਂ ਲੱਗਾ?
ਸਾਡਾ ਵੀਜ਼ਾ ਨਹੀਂ ਲੱਗਾ, ਪਤਾ ਨਹੀਂ ਕੀ ਕਾਰਨ ਕਿਉਂ ਨਹੀਂ ਲੱਗਾ। ਅੱਗੇ ਮੈਂ ਪੰਜ ਛੇ ਵਾਰ ਗਈ ਹਾਂ, ਅੱਗੇ ਵੀਜ਼ਾ ਲੱਗ ਜਾਂਦਾ ਸੀ, ਹੁਣ ਮੇਰੇ ਦੂੰ ਦਾ ਲੱਗ ਗਿਆ।
ਤੇ ਹੁਣ ਮਨ ਦੇ ਵਿੱਚ ਕਿੰਨੀ ਕੁ ਨਿਰਾਸ਼ਾ ਹੈਗੀ ਆ ਕਿਉਂਕਿ
ਹੁਣ ਤੇ ਹੈ ਹੀ ਹੈ ਗੁੱਸਾ, ਮਨ ਨੂੰ ਦੁੱਖ ਹੈ। ਗੁਰੂ ਨਾਨਕ ਨੇ ਥੋੜਾ ਆਖਿਆ ਵੀ ਵੀਜ਼ਾ ਨਾ ਲਾਓ, ਤੇ ਇਹਨਾਂ ਦੇ ਹੱਥ ਵਿੱਚ ਕੁੰਜੀ ਹੈ ਨਾ ਜਿੰਦਰੇ ਦੀ। ਇਹ ਪਤਾ ਨਹੀਂ ਕੀ ਇਹਨਾਂ ਨੇ ਐਤਕੀ ਕੀ ਚਾਰ ਸੌ ਵੀਹ ਖੇਡੀ ਯਾਤਰੂਆਂ ਨਾਲ, ਪਰ ਇਹ ਗਲਤ ਗੱਲ ਵੇ।
ਕਿੰਨਾ ਕੁ ਮਨ ਦੁਖੀ ਹੋ ਰਿਹਾ ਕਿ ਸਾਰੇ ਜਾ
ਕੀ ਹੁੰਦਾ, ਖੁਸ਼ੀ ਨਾਲ ਲਾਇਆ ਸੀ, ਗੁਰੂ ਨਾਨਕ ਦੇ ਦਰਸ਼ਨ ਕਰਾਂਗੇ ਤੇ ਉਹਨਾਂ ਦੇ ਗੁਰਪੁਰਬ ਤੇ ਪਹੁੰਚਾਂਗੇ, ਤੇ ਇਹ ਗੁਰੂ ਨਾਨਕ ਤੋਂ ਵੀ ਉੱਪਰ ਹੋ ਗਏ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜੋ ਇੱਕ ਵਿਸ਼ੇਸ਼ ਜੱਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰੋਂ ਜੋ ਪਾਕਿਸਤਾਨ ਵਿਖੇ ਰਵਾਨਾ ਹੋਣਾ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜੇ ਸਿੱਖ ਸ਼ਰਧਾਲੂ ਹੈਗੇ ਨੇ ਉਹਨਾਂ ਨੂੰ ਪਾਸਪੋਰਟ ਅੱਜ ਦਿੱਤੇ ਗਏ ਨੇ, ਵੀਜ਼ੇ ਦਿੱਤੇ ਗਏ ਨੇ। ਤਾਂ ਉੱਥੇ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜਿਨ੍ਹਾਂ ਸੰਗਤਾਂ ਦੇ ਵੀਜ਼ੇ ਲੱਗੇ ਨੇ ਤਾਂ ਉੱਥੇ ਹੀ ਕੁਝ ਸੰਗਤਾਂ ਸਾਡੇ ਨਾਲ ਮੌਜੂਦ ਵੀ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਾਕਿਸਤਾਨ ਚੱਲੇ ਦਰਸ਼ਨਾਂ ਵਾਸਤੇ ਜੀ। ਸਾਨੂੰ ਬਹੁਤ ਖੁਸ਼ੀ ਹੋਈ, ਪਰ ਸਾਡੇ ਨਾਲ ਦਿਆਂ ਦੇ ਵੀਜ਼ੇ ਨਹੀਂ ਆਏ, ਥੋੜਾ ਘੱਟ ਖੁਸ਼ੀ।
ਉਹਨਾਂ ਦੇ ਵੀਜ਼ੇ ਨਹੀਂ ਆਏ ਤੇ ਇੱਕ ਮਨ ਦੇ ਵਿੱਚ ਹੁੰਦਾ ਕਿ ਕਿਉਂ
ਸ਼ੰਕਾ ਕਿ ਸਾਡੇ ਨਾਲ ਜਾਣਾ ਸੀ ਉਹਨਾਂ ਨੇ ਵੀ, ਤੇ ਉਹ ਗਏ ਨਹੀਂਗੇ। ਹੁਣ ਉਹਨਾਂ ਨਹੀਂ ਜਾਣਾ, ਉਹਨਾਂ ਦਾ ਵੀਜ਼ਾ ਨਹੀਂ ਲੱਗਾ, ਸਾਡਾ ਲੱਗ ਗਿਆ ਸੀ, ਹੁਣ ਜਾਵਾਂਗੇ। ਮਹਾਰਾਜ ਨੇ ਕਿਰਪਾ।
ਕਿੰਨਾ ਕੁ ਮਨ ਦੁਖੀ ਹੁੰਦਾ ਜਦੋਂ ਐਂਡ ਮੌਕੇ ਤੇ ਆ ਕੇ ਪਤਾ ਲੱਗਦਾ ਕਿ ਵੀਜ਼ਾ?
ਵਾਹ ਹੋਇਆ ਕਿ ਅਸੀਂ ਇਕੱਠੀਆਂ ਭੈਣਾਂ ਨੇ ਦੋਵਾਂ ਨੇ ਜਾਣਾ, ਜਿੱਦਾਂ ਇੱਕ ਪਾਸਾ ਜਿਹਾ ਘੱਟ ਹੋ ਗਿਆ ਹੁੰਦਾ ਇਸ ਤਰ੍ਹਾਂ। ਇਕੱਠੀਆਂ ਨੇ ਜਾਣਾ ਸੀ ਅਸੀਂ, ਘਰੋਂ ਇਕੱਠੀਆਂ ਆਉਂਦੀਆਂ, ਅਸੀਂ ਘਰੇ ਇਕੱਠੀ ਸਲਾਹ ਕਰਦੀਆਂ, ਤੂੰ ਕਿੰਨੇ ਕੱਪੜੇ ਤਿਆਰ ਕਰ ਲਏ, ਮੈਂ ਕਰ ਲਏ। ਅਸੀਂ ਕੱਲ ਵੀ ਇਹੋ ਕਰਨ ਡਏ, ਆਪਾਂ ਤੜਕੇ ਸਵਖਤੇ ਜਾਣਾ ਗੁਰੂ ਦੇ ਦਰਸ਼ਨਾਂ ਨੂੰ ਨਾ। ਤੇ ਹੁਣ ਮਨ ਜਿਹਾ ਹੋ ਗਿਆ ਕਿ ਜਿੱਦਾਂ ਇੱਕੋ ਬੰਨਾ ਹੋ ਗਿਆ ਹੁੰਦਾ। ਤੇ ਚਲੋ ਕੋਈ ਨੀ, ਮਹਾਰਾਜ ਦੇ ਅਗਲੀ ਵਾਰ ਨੂੰ ਕਿਰਪਾ ਕਰ ਦੂਗਾ ਪਰਮਾਤਮਾ। ਬਹੁਤ ਖੁਸ਼ੀ ਵੀ ਆ, ਅਸੀਂ ਮਹਾਰਾਜ ਦੇ ਦਰਸ਼ਨਾਂ ਨੂੰ ਜਾਣਾ, ਬੜੇ ਚਿਰ ਦੀ ਤਾਂਘ ਸੀ ਸਾਨੂੰ ਕਿ ਅਸੀਂ ਵੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਕੇ ਆਈਏ, ਸਾਡੇ ਤੋਂ ਵਿਛੜੇ ਹੋਏ ਪਰਮਾਤਮਾ। ਤੇ ਚਲੋ ਕਰਤੀ ਕਿਰਪਾ ਮਹਾਰਾਜ, ਅੱਗੇ ਕਰ ਦੇਣਗੇ ਇਹਨਾਂ ਦੀ ਵੀ ਅਗਲੀ ਵਾਰ ਨੂੰ। ਹਾਂਜੀ,
ਤਾਂ ਤੁਹਾਡਾ ਵੀਜ਼ਾ ਨਹੀਂ ਲੱਗਾ, ਕਦੋਂ ਪਤਾ ਲੱਗਾ ਤੁਹਾਨੂੰ ਕਿ ਵੀਜ਼ਾ ਨਹੀਂ ਲੱਗਾ ਤੁਹਾਡਾ?
ਸਾਨੂੰ ਪਤਾ ਲੱਗ ਗਿਆ ਸੀਗਾ, ਹਾਂਜੀ, ਕੱਲ ਪਰਸੋਂ ਦਾ ਲੱਗ ਗਿਆ ਸੀ ਪਤਾ। ਤੇ ਫਿਰ ਅਸੀਂ ਮਤਲਬ ਫਿਰ ਬੰਦ ਕਰਤਾ ਜੋ ਜਾਂ ਕਰਨਾ ਕੁਰਨਾ ਸੀਗਾ, ਹਨਾ, ਤਿਆਰੀ ਛੱਡ ਦਿੱਤੀ। ਫਿਰ ਅਸੀਂ ਫਿਰ ਇਹਨਾਂ ਦੇ ਨਾਲ ਮੈਂ ਆਈ ਨਾਲ। ਹਾਂ, ਹੂੰ।
ਸਕਦਾ ਤੇ ਨਾ ਇੱਥੇ ਰੌਲਾ ਪੈ ਗਿਆ ਤੁਹਾਡਾ ਵੀਜ਼ਾ ਨੀ ਲੱਗਾ, ਆਪਾਂ ਉੱਥੇ ਜਾਵਾਂਗੇ ਤੇ ਆਪਾਂ ਨੂੰ ਪਤਾ ਲੱਗੂਗਾ ਕਿ ਹਾਂ ਤੁਹਾਡਾ ਵੀਜ਼ਾ ਲੱਗਾ ਚਾਹੇ ਨਹੀਂ ਲੱਗਾ, ਹਨਾ। ਇੱਥੇ ਫੋਨਾਂ ਤੇ ਇੱਕ ਦੂਜੇ ਨੂੰ ਦੱਸਦੇ ਤੁਹਾਡਾ ਨਹੀਂ ਲੱਗਾ ਤੁਹਾਡਾ। ਅਸੀਂ ਸੱਤ ਜਣੇ ਆ ਉਤਰਾ ਇੱਕ ਪਿੰਡ ਦੇ, tarn taran ਦਬੁਰਜੀ ਦੇ, ਤੇ ਸੱਤਾਂ ਜਣਿਆਂ ਚੋਂ ਅਸੀਂ ਦੋਵੇਂ ਜਣੇ ਆਏ, ਬਾਕੀ ਸਾਡੇ ਆਏ ਨਹੀਂ ਅਜੇ, ਪਤਾ ਨਹੀਂ ਉਹਨਾਂ ਦਾ ਵੀਜ਼ਾ ਆਇਆ ਚਾਹੇ ਨਹੀਂ ਆਇਆ। ਹਾਂਜੀ, ਉਹ
ਤਾਂ ਜਦੋਂ ਇੱਕੋਦਮ ਪਹਿਲਾਂ ਤਿਆਰੀ ਕਰਦੇ ਹੋਣਾ ਕਿ ਗੁਰੂ ਘਰਾਂ ਜਾਵਾਂਗੇ, ਦਰਸ਼ਨ ਦਿਦਾਰੇ ਕਰਾਂਗੇ, ਪਰ ਜਦੋਂ ਵੀਜ਼ਾ ਨਾ ਲੱਗਣਾ ਕਿੰਨਾ ਕੁ ਮਨ ਦੁਖੀ?
ਫਿਰ ਮਨ ਦੁਖੀ ਹੁੰਦਾ ਕਿ ਫਿਰ ਤਿਆਰੀ ਕੀਤੀ ਹੁੰਦੀ ਹੈ ਨਾ, ਆਸ ਹੁੰਦੀ ਆ ਵੀ ਅਸੀਂ ਜਾਣਾ ਵਾ। ਹਾਂਜੀ, ਤੇ ਬਸ
ਵੀਰ ਜੀ, ਰੋਜ਼ ਦਿਨ ਗਿਣਦੇ ਸਾਂ, ਅ, ਪ੍ਰਭਾਤ ਫੇਰੀਆਂ ਨਿਕਲਣ ਲੱਗ ਪਈਆਂ, ਅਸੀਂ ਕਦੋਂ ਜਾਣਾ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਤੇ ਆ ਗਿਆ, ਅਸੀਂ ਕਦੋਂ ਜਾਵਾਂਗੇ, ਸਾਨੂੰ ਅਜੇ ਤੱਕ ਪਾਸਪੋਰਟ ਨਹੀਂ ਮਿਲੇ, ਅਜੇ ਫੋਨ ਨਹੀਂ ਆਇਆ ਸਾਨੂੰ ਪਾਸਪੋਰਟ ਲੈਣ ਵਾਸਤੇ। ਹਾਂਜੀ।
ਤਾਂ ਸਾਡੇ ਨਾਲ ਹੋਰ ਵੀ ਸੰਗਤਾਂ ਮੌਜੂਦ ਨੇ। ਤੁਹਾਡਾ ਵੀਜ਼ਾ ਲੱਗਾ ਹੈ ਜੀ, ਤੁਸੀਂ ਜਾ ਰਹੇ ਹੋ?
ਲੱਗਾ ਜੀ, ਲੱਗਾ, ਹਾਂਜੀ।
ਕਿੰਨੀ ਕੁ ਖੁਸ਼ੀ ਹੈਗੀ ਮਨ ਦੇ ਵਿੱਚ ਕਿ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਕਰੋਗੇ ਉੱਥੇ?
ਮੈਂ ਕਿਹਾ ਜੀ ਬੜੀ ਆਸਥਾ ਸੀ ਬਹੁਤ ਦੇਰ ਤੋਂ ਮਨ 'ਚ ਵੀ ਅਸੀਂ ਵੀ ਕਿਤੇ ਇਹ ਜ਼ਿੰਦਗੀ 'ਚ ਕਿਤੇ ਦਰਸ਼ਨ ਕਰਕੇ ਆਵਾਂਗੇ ਗੁਰੂ ਨਾਨਕ ਦੇਵ ਜੀ ਦੇ। ਸੋ ਅਸੀਂ ਤਾਂ ਬੜੇ ਖੁਸ਼ ਹਾਂ, ਸਾਡੀ ਆਸ ਮੁਰਾਦ ਪੂਰੀ ਹੋਈ।
ਤੁਸੀਂ ਵੀ ਜਾ ਰਹੇ ਹੋ, ਤੁਹਾਡਾ ਲੱਗਾ?
ਜੀ, ਅਸੀਂ ਜਾ ਰਹੇ ਹਾਂ। ਮੇਰਾ ਨਾਮ ਸੰਗਤ ਸਿੰਘ ਆ, ਪਿੰਡ ਤਲਵੰਡੀ ਸੱਲਾ, ਜ਼ਿਲ੍ਹਾ ਹੁਸ਼ਿਆਰਪੁਰ। ਅਸੀਂ ਪਹਿਲੀ ਵਾਰੀ ਅਪਲਾਈ ਕੀਤਾ, ਪਹਿਲੀ ਵਾਰੀ ਵੀਜ਼ਾ ਲੱਗ ਗਿਆ। ਅਸੀਂ ਪਿੰਡ ਦੇ ਛੇ ਮੈਂਬਰ ਸੀ ਜਿਨ੍ਹਾਂ ਨੇ ਅਪਲਾਈ ਕੀਤਾ ਸੀ। ਸਾਡੇ ਦੋਨਾਂ ਦੇ ਵੀਜ਼ੇ ਲੱਗੇ, ਚਾਰਾਂ ਦੇ ਨਹੀਂ ਲੱਗੇ। ਅਸੀਂ ਬੜੇ ਨਾਰਾਜ਼ ਹਾਂ। ਇਹਨਾਂ ਦੇ ਵੀ ਲੱਗਣੇ ਚਾਹੀਦੇ ਸੀ ਨਾਲ, ਇਹਨੇ ਇਹ ਵੀ ਗੁਰੂ ਦੇ ਦਰਸ਼ਨ ਕਰਦੇ ਜਾ ਕੇ। ਤੇ ਸਾ- ਅਸੀਂ ਆਏ ਪਾਕਿਸਤਾਨ ਤੋਂ ਆ, ਸਾਡੇ ਉਧਰ ਦੇ ਪਾਕਿਸਤਾਨ ਜ਼ਿਲ੍ਹਾ ਸ਼ੇਖੂਪੁਰ ਸੀ ਸਾਡਾ, ਇਹਨਾਂ ਦਾ ਵੀ ਜ- ਸ਼ੇਖੂਪੁਰਾ ਜ਼ਿਲ੍ਹਾ। ਤੇ ਅਸੀਂ ਬਹੁਤ ਖੁਸ਼ੀ ਵੀ ਆ ਸਾਨੂੰ ਤੇ ਗਮ ਇਹ ਆ ਕਿ ਸਾਡੇ ਨਾਲ ਦੇ ਵੀਜ਼ੇ ਨਹੀਂ ਲੱਗੇ। ਅਸੀਂ ਗਵਰਨਮੈਂਟ ਨੂੰ ਇਹ ਅਪੀਲ ਕਰਦੇ ਆ ਕਿ ਇਹ ਜਿਹੜਾ ਪਾਸਪੋਰਟ ਦਾ ਅ, ਇਹ ਬੰਦ ਹੋਣੇ ਚਾਹੀਦੇ ਆ ਇਹ ਅ, ਵੀਜ਼ੇ ਲੱਗਣੇ, ਤੇ ਸਾਡੇ ਆਧਾਰ ਕਾਰਡ ਤੇ ਜਾਂ ਕੋਈ ਆਇਡੈਂਟੀਫਾਈਡ ਹੋਵੇ ਤੇ ਉਹ ਤੇ ਉਹ ਤੇ ਸਾਨੂੰ ਵੀਜ਼ੇ ਲੱਗ ਜਾਂ ਸਾਨੂੰ ਐਂਟਰੀ ਦਿੱਤੀ ਜਾਵੇ ਪਾਕਿਸਤਾਨ ਦੀ।
ਨਾਲੇ ਇਹ ਪਹਿਲੀ ਵਾਰੀ ਵਿਚਾਰੇ ਚੱਲੇ ਨੇ,
ਤਾਂ ਤੁਸੀਂ ਜਾ ਰਹੇ ਹੋ ਜਾਂ ਤੁਹਾਡਾ ਵੀਜ਼ਾ ਨਹੀਂ ਲੱਗਾ?
ਸਾਡਾ ਵੀਜ਼ਾ ਨਹੀਂ ਲੱਗਾ, ਪਤਾ ਨਹੀਂ ਕੀ ਕਾਰਨ ਕਿਉਂ ਨਹੀਂ ਲੱਗਾ। ਅੱਗੇ ਮੈਂ ਪੰਜ ਛੇ ਵਾਰ ਗਈ ਹਾਂ, ਅੱਗੇ ਵੀਜ਼ਾ ਲੱਗ ਜਾਂਦਾ ਸੀ, ਹੁਣ ਮੇਰੇ ਦੂੰ ਦਾ ਲੱਗ ਗਿਆ।
ਤੇ ਹੁਣ ਮਨ ਦੇ ਵਿੱਚ ਕਿੰਨੀ ਕੁ ਨਿਰਾਸ਼ਾ ਹੈਗੀ ਆ? ਕਿਉਂਕਿ
ਹੁਣ ਤੇ ਹੈ ਹੀ ਹੈ ਗੁੱਸਾ, ਮਨ ਨੂੰ ਦੁੱਖ ਹੈ। ਗੁਰੂ ਨਾਨਕ ਨੇ ਥੋੜਾ ਆਖਿਆ ਵੀ ਵੀਜ਼ਾ ਨਾ ਲਾਓ, ਤੇ ਇਹਨਾਂ ਦੇ ਹੱਥ ਵਿੱਚ ਕੁੰਜੀ ਹੈ ਨਾ ਜਿੰਦਰੇ ਦੀ। ਜੇ ਇਹ ਇਹਨਾਂ ਦਾ ਫਰਜ਼ ਸੀ, ਜਿੱਥੇ ਇੰਨਿਆਂ ਦੇ ਲਾਏ ਨੇ ਸਾਡੇ ਵੀ ਲਾਉਂਦੇ, ਨਹੀਂ ਸੀ ਲਾਣੇ ਤੇ ਪਾਸਪੋਰਟ ਉਹਨੇ ਲਿਆ ਕਰਨ ਜਿੰਨੇ ਵੀਜ਼ੇ ਲੱਗਦੇ ਨੇ, ਨਾ ਫੀਸ ਲੈ।
ਸੋਚਿਆ ਹੋਊਗਾ ਕਿ ਆਪਣੇ ਅ, ਸਾਥੀਆਂ ਨਾਲ ਜਾਂ ਜਾਵਾਂਗੇ ਦਰਸ਼ਨ।
ਮੈਂ ਹੀ ਲੈ ਚੱਲੀ ਸਾਰਿਆਂ ਨੇ। ਇਹਨਾਂ ਨੂੰ ਪਹਿਲੀ ਵਾਰੀ ਬੇਟਾ ਜਾਣਾ ਸੀ, ਮੈਂ ਪੰਜ ਛੇ ਵਾਰੀ ਗਈ ਹਾਂ, ਕਰਤਾਰਪੁਰ ਵੀ ਗਈ ਹਾਂ, ਇੱਥੇ ਵੀ ਗਈ ਹਾਂ। ਮੇਰਾ ਪਿੰਡ ਨੰਗਲ ਪੁੱਚਰ, ਜ਼ਿਲ੍ਹਾ ਸ਼ੇਖੂਪੁਰਾ, ਸ਼ਹਿਰ ਬੱਦੋਮਲੀ। ਮੈਂ ਅੱਗੇ ਆਪਣੇ ਘਰੋਂ ਵੀ ਹੋ ਕੇ ਆਈ ਹਾਂ। ਇਹ ਪਤਾ ਨਹੀਂ ਕੀ ਇਹਨਾਂ ਨੇ ਐਤਕੀ ਕੀ ਚਾਰ ਸੌ ਵੀਹ ਖੇਡੀ ਯਾਤਰੂਆਂ ਨਾਲ, ਪਰ ਇਹ ਗਲਤ ਗੱਲ ਵੇ। ਹਾਂ,
ਜੀ, ਤਾਂ ਕਿੰਨੀ ਕੁ ਨਿਰਾਸ਼ਾ ਮਨ ਦੇ ਵਿੱਚ ਹੈਗੀ ਹੈ?
ਬਹੁਤ ਹੀ।
ਮਨ ਭਰ ਆਉਂਦਾ ਕਿ ਜਦੋਂ
ਹਾਂ, ਭਾਰਾ ਹੁੰਦਾ ਹੀ ਹੈ ਬੇਟਿਆ, ਜਾ ਕੇ ਆਪਣੇ ਗੁਰੂ ਦੇ ਦਰਸ਼ਨ ਕਰਨੇ ਸੀ, ਆਪਣਾ ਧਰਤੀ ਮਾਂ ਵੇਖਣੀ ਸੀ, ਜਿੱਥੇ ਜੰਮੇ ਪਲੇ ਆ, ਹੈਂ, ਜਿੱਥੇ ਜੰਮੇ ਪਲੇ ਆ, ਇੱਕੋ ਹੀ ਆ ਅਸੀਂ ਬੇਟਿਆ, ਹਨਾ। ਹਾਂ,
ਤੁਹਾਡਾ ਵੀ ਨਹੀਂ ਲੱਗਾ ਜੀ ਵੀਜ਼ਾ?
ਵੀ ਵੀਜ਼ਾ ਨਹੀਂ ਲੱਗਾ ਸਾਡਾ ਵੀ।
ਕਿੰਨਾ ਕੁ ਮਨ ਦੁਖੀ ਹੋ ਰਿਹਾ ਕਿ ਸਾਰੇ ਜਾ ਰਹੇ?
ਕੀ ਹੁੰਦਾ, ਖੁਸ਼ੀ ਨਾਲ ਲਾਇਆ ਸੀ ਗੁਰੂ ਨਾਨਕ ਦੇ ਦਰਸ਼ਨ ਕਰਾਂਗੇ ਤੇ ਉਹਨਾਂ ਦੇ ਗੁਰਪੁਰਬ ਤੇ ਪਹੁੰਚਾਂਗੇ, ਤੇ ਇਹ ਗੁਰੂ ਨਾਨਕ ਤੋਂ ਵੀ ਉੱਪਰ ਹੋ ਗਏ।
ਉਹ ਕਹਿ ਗੁਰੂ ਨਾਨਕ ਇਹ ਉਹਨੇ ਲਿਆ ਕਰਨ ਪਾਸਪੋਰਟ ਜਿੰਨਾਂ ਨੇ ਲਵਾਉਣਾ ਹੁੰਦਾ।
ਸਾਡਾ ਤਾਂ ਸਭ ਤੋਂ ਵੱਡਾ ਉਹੀ ਸਤਿਗੁਰੂ ਨਾਨਕ ਹੀ ਹੈ। ਚਲੋ, ਤਿੰਨ ਮਹੀਨੇ ਹੋ ਗਏ ਨਾ ਆਸ ਲਾਈ, ਅੱਜ ਆਸ ਤੋੜ ਦਿੱਤੀ ਇਹਨਾਂ ਨੇ।
ਸੀਗੀ ਇੱਕ ਤਾਂ ਕਿ ਗੁਰੂ ਸਾਹਿਬ ਦੇ ਦਰਸ਼ਨ ਦਿੱਤਾ।
ਇੰਨੇ ਇੰਨੇ ਉਨੇ ਹੀ ਪਾਸਪੋਰਟ ਲੈਣ, ਇਹਨਾਂ ਨੂੰ ਲੈਣ ਦੀ ਜ਼ਰੂਰਤ ਨਹੀਂ, ਹਨਾ?
ਚਲੋ। ਅੱਗੋਂ।
ਕਾਹਦੇ ਵਾਸਤੇ ਫੀਸਾਂ ਪੰਜ ਪੰਜ ਸੌ ਲਈਆਂ ਤੇ ਕਾਹਦੇ ਵਾਸਤੇ ਸਾਡੇ ਤਿੰਨ ਤਿੰਨ ਮਹੀਨੇ ਰੱਖੇ ਨੇ ਇਹਨਾਂ ਨੇ ਪਾਸਪੋਰਟ? ਅਸੀਂ ਅਮਰੀਕਾ ਜਾਣ ਤੋਂ ਵੀ ਬੈਠੇ ਆ ਵੀ ਚੱਲ ਹੁਣ ਜਾਵਾਂਗੇ, ਪਾਸਪੋਰਟ ਮਿਲਣਗੇ ਤੇ ਫਿਰ ਜਾਵਾਂਗੇ। ਹੈਂ, ਅਸੀਂ ਹੋ ਕੇ ਆਏ ਅਮਰੀਕਾ, ਇਹਨਾਂ ਨੇ ਭੇਜਣੇ ਨੇ ਸਾਨੂੰ ਤੇ ਇਹਨਾਂ ਨੇ ਭੇਜ।
ਤਾਂ ਇਹ ਦੇਖ ਸਕਦੇ ਤਸਵੀਰਾਂ ਕਿ ਸੰਗਤਾਂ ਦੇ ਮਨ ਦੇ ਵਿੱਚ ਕਾਫੀ ਰੋਸ਼ ਜਿਹੜਾ ਹੈਗਾ ਹੈ, ਕਿਉਂਕਿ ਜੀ
ਅਸੀਂ ਪੁੱਛਣਾ ਚਾਹੁੰਦੇ ਕੀ ਕਾਰਨ ਹੈ, ਕਿਉਂ ਨਹੀਂ ਸਾਨੂੰ ਵੀਜ਼ਾ ਮਿਲਿਆ?
ਜੀ
ਸਾਨੂੰ ਇਹ ਜਵਾਬ ਦੇਣਾ ਚਾਹੀਦਾ ਇਹਨਾਂ ਨੂੰ।
ਕਹਿੰਦੇ ਜੀ ਪਾਕਿਸਤਾਨ ਗਵਰਨਮੈਂਟ ਨੇ ਨਹੀਂ ਵੀਜ਼ਾ ਲਗਾ ਕੇ ਦਿੱਤੇ।
ਤਾਂ ਗੌਰਮੈਂਟ ਕਹਿੰਦੀ ਇਹਨਾਂ ਨੂੰ ਕੁਛ ਨਹੀਂ ਕਹਿੰਦੀ ਗੌਰਮੈਂਟ, ਪਾਕਿਸਤਾਨ ਵਾਲੇ ਵੀ ਕੁਛ ਨਹੀਂ ਕਹਿੰਦੇ। ਬਹੁਤ ਆਓ ਭਗਤ ਕਰਦੇ ਨੇ, ਬਹੁਤ ਆਓ ਭਗਤ ਕਰਦੇ ਨੇ ਸਾਡੇ ਗਿਆਨ ਦੀ, ਬਹੁਤ ਮਾਣ ਇੱਜ਼ਤ ਕਰਦੇ ਨੇ।
ਤੇ ਤੁਹਾਨੂੰ ਕੀ ਲੱਗਦਾ ਫਿਰ ਕਿੱਥੋਂ ਰਿਜੈਕਟ ਹੋਏ ਤੁਹਾਡੇ ਵੀਜ਼ੇ?
ਸਾਡੇ ਹੁਣ ਕੀ ਕਰਨਾ ਜਦੋਂ ਸਾਨੂੰ ਦਿੱਤੇ ਹੀ ਨਹੀਂ ਇਹਨਾਂ ਨੇ। ਤੇ ਅਸੀਂ ਇੱਥੇ ਦਿੰਦੇ ਹਾਂ ਪਾਸਪੋਰਟ, ਜਦੋਂ ਦਿੰਦੇ ਹਾਂ ਤੇ ਅੱਗੇ ਲੱਗ ਜਾਂਦੇ ਨੇ, ਹੁਣ ਲੱਗਾ ਹੀ ਨਹੀਂਗਾ।
ਤੁਹਾਡੇ ਮੁਤਾਬਕ ਕਿ ਸ਼੍ਰੋਮਣੀ ਕਮੇਟੀ ਨੇ ਨਹੀਂ ਲਵਾਏ ਵੀਜ਼ੇ?
ਹਾਂ, ਇਹਨਾਂ ਨਹੀਂ ਲਵਾਏ, ਹੋਰ ਕਿਹਨਾਂ ਨਹੀਂ ਲਵਾਣੇ? ਜਿਹੜੇ ਲਵਾਉਣ ਗਏ ਸੀ ਇਹਨਾਂ ਦੀ ਵੀ ਬੇਈਮਾਨੀ ਹੈ। ਤੇ ਜੇ ਨਹੀਂ ਸੀ ਲੱਗਣੇ ਤੇ ਇਹ ਉਦੋਂ ਹੀ ਵਾਪਸ ਕਰ ਦਿੰਦੇ ਪਾਸਪੋਰਟ। ਕਿਉਂ ਰੱਖੇ ਨੇ ਤਿੰਨ ਮਹੀਨੇ ਪਾਸਪੋਰਟ? ਕਿਉਂ ਫੀਸਾਂ ਲਈਆਂ ਨੇ?
ਉਹ ਕਹਿੰਦੇ ਸਾਨੂੰ ਵੀ ਦੁੱਖ ਆ ਕਿ ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗੇ, ਲੱਗਣੇ ਚਾਹੀਦੇ
ਉਹਨਾਂ ਨੂੰ ਕੋਈ ਦੁੱਖ ਨਹੀਂ, ਜੇ ਇਹਨਾਂ ਨੂੰ ਦੁੱਖ ਹੁੰਦਾ ਤਾਂ ਲਾਉਂਦੇ।
ਜੀ।
ਜੇ ਇਹਨਾਂ ਨੂੰ ਦੁੱਖ ਹੁੰਦਾ ਨਾ ਤਾਂ ਲਾਉਂਦੇ ਆ। ਤਿੰਨ ਮਹੀਨੇ ਤਾਂ ਅਸੀਂ ਤਿਆਰ ਹੋ ਕੇ ਬੈਠੇ ਆ, ਹੈਂ, ਰਿਸ਼ਤੇ ਪੂਰੀ ਤਿਆਰੀ ਕੀਤੀ, ਇਹ ਹੁਣ ਟੈਚੀ ਕੱਢ ਕੇ ਛੱਡ ਕੇ ਆਏ ਆ
ਤਿਆਰੀ ਪੂਰੀ ਕਰ ਲਈ ਸੀ ਤੇ ਕਿਵੇਂ ਦਾ ਲੱਗਾ ਟੈਚੀ ਤਿਆਰ ਕਰਕੇ ਫਿਰ ਛੱਡ ਕੇ ਆਏ ਹੋ ਘਰ?
ਤੇ ਫੇਰ ਬੜਾ ਦੁੱਖ ਲੱਗਾ, ਹੋਰ ਕੀ ਹੋਣਾ ਹੈ? ਹੈਂ, ਇੱਕ ਕਿਸੇ ਦੀ ਰੋਟੀ ਕਹਿ ਕੇ ਤੇ ਅੱਗੇ ਥਾਲੀ ਰੱਖ ਕੇ ਚੁੱਕ ਲਈਏ ਤੇ ਉਹਨੂੰ ਰੋਸ ਨਹੀਂ ਆਉਂਦਾ? ਆਂਦਾ ਨਾ। ਬਸ ਫਿਰ ਇਸ ਤਰ੍ਹਾਂ ਹੀ ਹੈ। ਪਰ ਬਹੁਤ ਗਲਤ ਗੱਲ ਹੈ ਇਹਨਾਂ ਦੀ। ਹਾਂ
ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦੀ ਤਾਂਘ ਰਹਿ ਗਈ
ਹਾਂ, ਮੈਂ ਤਾਂ ਪੁੱਤਰ ਦੁਨੀਆ ਤੇ ਨਹੀਂ ਕੋਈ ਗੁਰੂ ਛੱਡਿਆ ਦਰਸ਼ਨ ਕਰਨ ਤੋਂ। ਮੈਂ ਰੋੜੀ ਸਾਹਿਬ, ਨਨਕਾਣਾ ਸਾਹਿਬ, ਇੱਧਰ ਵੀ ਪੰਜ ਸੱਤ ਵਾਰੀ ਗਈ ਹਾਂ, ਉੱਧਰ ਵੀ ਆਪਣੇ ਰੇਠਾ ਸਾਹਿਬ, ਹੇਮਕੁੰਡ ਸਾਹਿਬ, ਆਪਣੇ ਹਜ਼ੂਰ ਸਾਹਿਬ, ਪਟਨਾ ਸਾਹਿਬ। ਮੈਂ ਕੋਈ ਦੁਨੀਆ ਤੇ ਯਾਤਰਾ ਛੱਡਿਆ ਹੀ ਨਹੀਂ ਹੈਗਾ। ਮੈਂ ਬਹੁਤ ਯਾਤਰੇ ਕੀਤੇ ਨੇ, ਪਰ ਇਹਨਾਂ ਨੇ ਐਤਕੀ ਖਰਕੀ ਗੋਲਾ ਮਾਰਿਆ ਸਾਨੂੰ।
ਜੀ।
ਹੂੰ ਪਰ ਇਹਨਾਂ ਨੂੰ ਇਹ ਨਹੀਂ ਹੋਣਾ ਚਾਹੀਦਾ, ਹਨਾ?
ਜੀ
ਨਾ ਲੈਣ ਪਾਸਪੋਰਟ, ਉਦੋਂ ਹੀ ਵਾਪਸ ਕਰ ਦਿਆ ਕਰਨ।
ਜੀ। ਤਾਂ ਇਹ ਤਸਵੀਰਾਂ ਜੋ ਸਾਂਝੀਆਂ ਕੀਤੀਆਂ ਨੇ ਕਿ ਜੋ ਸੰਗਤਾਂ ਦੇ ਮਨਾਂ ਦੇ ਵਿੱਚ ਭਾਰੀ ਰੋਸ਼ ਪਾਇਆ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਵੀਜ਼ੇ ਨਹੀਂ ਲਗਵਾਏ ਗਏ, ਜੋ ਕਿ ਜਿਨ੍ਹਾਂ ਵਜੋਂ ਸੰਗਤਾਂ ਵੱਲੋਂ ਪੂਰੀ ਤਿਆਰੀ ਕਰ ਲਿੱਤੀ ਗਈ ਸੀ ਤੇ ਐਂਡ ਐਂਡ ਮੌਕੇ ਤੇ ਆ ਕੇ ਜੋ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਵੀਜ਼ੇ ਨਹੀਂ ਲੱਗੇ ਤੇ ਮਨ ਬਹੁਤ ਭਰ ਆਉਂਦਾ। ਤਾਂ ਅੱਜ ਸੰਗਤਾਂ ਜਿੱਥੇ ਖੁਸ਼ ਵੀ ਨੇ ਜੋ ਜਾ ਰਹੇ ਨੇ, ਉੱਥੇ ਹੀ ਕਾਫੀ ਜ਼ਿਆਦਾ ਸੰਗਤ ਉਹ ਹੈ ਜਿਨ੍ਹਾਂ ਦੇ ਵੀਜ਼ੇ ਰਿਜੈਕਟ ਹੋਏ ਨੇ, ਤਾਂ ਰਿਜੈਕਟ ਹੋਣ ਤੋਂ ਬਾਅਦ ਮਨ ਦੇ ਵਿੱਚ ਭਾਰੀ ਰੋਸ਼ ਉਹਨਾਂ ਦੇ ਵਿੱਚ ਪਾਇਆ ਜਾ ਰਿਹਾ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।